ਜਦੋਂ ਗੁਰੂ ਸਾਹਿਬ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਚਮਕੌਰ ਗੜ੍ਹੀ ਵਿੱਚ ਸ਼ਹੀਦ ਹੋਏ ਨੇ, ਸੰਧਿਆ ਵੇਲਾ ਹੋਇਆ, ਭਾਈ ਦਇਆ ਸਿੰਘ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹੁਣ ਕੀ ਹੁਕਮ ਹੈ? ਮਹਾਰਾਜ ਜੀ ਕਹਿੰਦੇ ਰਹਿਰਾਸ ਸਾਹਿਬ ਜੀ ਦਾ ਜਾਪ ਕਰੋ। ਰਹਿਰਾਸ ਸਾਹਿਬ ਜੀ ਦੇ ਜਾਪ ਕਰਦੇ ਨੇ, ਕਰਦਿਆਂ ਕਰਦਿਆਂ ਜਦੋਂ ਆਨੰਦ ਸਾਹਿਬ ਦਾ ਜਾਪ ਆਰੰਭ ਕਰਨ ਲੱਗੇ, ਗਲਾ ਰੁਕ ਗਿਆ, ਬੋਲਿਆ ਨਹੀਂ ਗਿਆ। ਮਾਰੇ ਕਹਿੰਦੇ ਦਇਆ ਸਿੰਘਾ ਕਿਉਂ ਨਹੀਂ ਬੋਲਦਾ? ਕਹਿੰਦੇ ਗੁਰੂ ਸਾਹਿਬ ਸੱਚੇ ਪਾਤਸ਼ਾਹ, ਮੈਂ ਅਜੀਤ ਸਿੰਘ ਨੂੰ ਆਪਣੀ ਗੋਦੀ 'ਚ ਖੜਾਇਆ, ਮੈਂ ਆਪਣੀਆਂ ਅੱਖਾਂ ਸਾਹਮਣੇ ਜਵਾਨ ਹੁੰਦਾ ਵੇਖਿਆ। ਗੁਰੂ ਮਹਾਰਾਜ ਜੀ ਮੇਰੇ ਕੋਲੋਂ ਆਨੰਦ ਸਾਹਿਬ ਨਹੀਂ ਪੜ੍ਹਿਆ ਜਾਂਦਾ, ਮੈਂ ਕਿਵੇਂ ਕਹਿ ਦਵਾਂ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਗੁਰੂ ਪਾਤਸ਼ਾਹ ਕਹਿੰਦੇ ਦਇਆ ਸਿੰਘ, ਜਦੋਂ ਅਜੀਤ ਸਿੰਘ ਦਾ ਆਗਮਨ ਹੋਇਆ, ਜਦੋਂ ਜਨਮ ਹੋਇਆ ਸੀ ਪਾਉਂਟਾ ਸਾਹਿਬ ਦੀ ਧਰਤੀ ਤੇ, ਤਾਂ ਉਦੋਂ ਕੀਰਤਨ ਹਰੀ ਜਸ ਹੋਇਆ ਸੀ, ਉਦੋਂ ਵੀ ਪੜ੍ਹਿਆ ਸੀ ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜੇ ਅੱਜ ਅਜੀਤ ਸਿੰਘ ਛੱਡ ਕੇ ਚਲੇ ਗਿਆ ਤਾਂ ਵੀ ਤੂੰ ਅੱਜ ਪੜ੍ਹ ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉਹ ਸਰੀਰ ਕਰਕੇ ਭਾਵੇਂ ਚਲੇ ਗਏ ਨੇ, ਪਰ ਸ਼ਹੀਦ ਸਦਾ ਅਮਰ ਹੁੰਦੇ ਨੇ। ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਉਹ ਨਹੀਂ, ਉਹ ਕਿਤੇ ਨਹੀਂ ਗਏ। ਸਾਧ ਸੰਗਤ ਜੀ ਜਾਪ ਕੀਤੇ। ਗੁਰੂ ਪਾਤਸ਼ਾਹ ਕਹਿੰਦੇ ਅਸੀਂ ਵੀ ਸਵੇਰੇ ਇਸ ਜੰਗ ਦੇ ਵਿੱਚ ਜੂਝ ਕੇ ਇਹਨਾਂ ਮੁਗਲਾਂ ਨੂੰ ਇਹ ਜ਼ੁਲਮ ਦੀ ਜੜ ਪੱਟਣੀ ਹੈ, ਕੱਲ੍ਹ ਨੂੰ ਅਸੀਂ ਵੀ ਜੰਗ 'ਚ ਜਾਵਾਂਗੇ। ਤਾਂ ਸਿੰਘਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਕੇ ਆਪ ਜੀ ਕਿਰਪਾ ਕਰਕੇ ਆਪ ਜੀ ਗੜੀ ਨੂੰ ਛੱਡ ਕੇ ਚਲੇ ਜਾਓ, ਆਪ ਜੀ ਦੀ ਲੋੜ ਹੈ ਪੰਥ ਨੂੰ, ਮਹਾਰਾਜ ਜੀ ਕਿਰਪਾ ਕਰਕੇ ਜਾਓ। ਗੁਰੂ ਪਾਤਸ਼ਾਹ ਨੇ ਪੰਜਾਂ ਸਿੰਘਾਂ ਦੀ ਬੇਨਤੀ ਪ੍ਰਵਾਨ ਕਰਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਬਾਬਾ ਜੀਵਨ ਸਿੰਘ ਜੀ, ਬਾਬਾ ਸੰਗਤ ਸਿੰਘ। ਹੁਣ ਇਤਿਹਾਸਕਾਰ ਲਿਖਦੇ ਆ ਵੀ ਜਿਹੜੀ ਕਲਗੀ ਸੀ ਮਹਾਰਾਜ ਦੀ, ਹੁਣ ਕਈ ਇਤਿਹਾਸਕਾਰਾਂ ਨੇ ਬਾਬਾ ਸੰਗਤ ਸਿੰਘ ਜੀ ਦਾ ਜੀਵਨ ਉਹਨਾਂ ਨੂੰ ਕਿਹਾ, ਮਹਾਰਾਜ ਨੇ ਉਹਨਾਂ ਨੂੰ ਕਲਗੀ ਸਜਾਈ ਹੈ, ਤੇ ਕਈ ਗੁਰਮੁਖਾਂ ਨੇ ਲਿਖਿਆ ਕਿ ਬਾਬਾ ਜੀਵਨ ਸਿੰਘ ਜੀ ਨੂੰ ਸਜਾਈ ਹੈ। ਜੇ ਸਾਧ ਸੰਗਤ ਜੀ ਦੇਖਿਆ ਜਾਵੇ ਤਾਂ ਗੁਰੂ ਪਾਤਸ਼ਾਹ ਨੇ ਜਿਹੜਾ ਵਰ ਦਿੱਤਾ ਸੀ ਬਾਬਾ ਜੀਵਨ ਸਿੰਘ ਜੀ ਨੂੰ, ਰੰਘਰੇਟਾ ਗੁਰੂ ਕਾ ਬੇਟਾ। ਇੱਥੇ ਮੈਂ ਇੱਕ ਬੇਨਤੀ ਕਰਾਂਗਾ ਕਿ ਗੁਰੂ ਪਾਤਸ਼ਾਹ ਜੀ ਨੇ ਬਾਬਾ ਜੀਵਨ ਸਿੰਘ ਜੀ ਨੂੰ ਇਹ ਵਰ ਉਦੋਂ ਦਿੱਤਾ ਸੀ ਜਦੋਂ ਉਹ ਚਾਂਦਨੀ ਚੌਂਕ ਚੋਂ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਆਏ ਸੀ। ਤੇ ਸੀਸ ਕਿਵੇਂ ਲੈ ਕੇ ਆਏ ਸੀ? ਆਪਣੇ ਪਿਤਾ ਦਾ ਸੀਸ ਕੱਟ ਕੇ ਉਸ ਜਗ੍ਹਾ ਤੇ ਸੀਸ ਰੱਖ ਕੇ ਫਿਰ ਗੁਰੂ ਸਾਹਿਬ ਦੇ ਸੀਸ ਨੂੰ ਲੈ ਕੇ ਆਏ ਸੀ। ਕਿਉਂਕਿ ਬਾਬਾ ਜੀਵਨ ਸਿੰਘ ਜੀ ਦੇ ਪਿਤਾ ਜੀ ਨੇ ਕਿਹਾ, ਪੁੱਤਰਾ, ਮੈਂ ਜ਼ਿੰਦਗੀ ਖਾ ਹੰਢਾ ਲਿਆ, ਮੈਂ ਸਭ ਕੁਝ ਦੇਖ ਚੁੱਕਿਆ ਦੁਨੀਆਦਾਰੀ, ਕੀ ਪਤਾ ਕਦੋਂ ਪ੍ਰਾਣ ਨਿਕਲ ਜਾਣ, ਆ ਮੇਰੀ ਜ਼ਿੰਦਗੀ ਗੁਰੂ ਦੇ ਲੇਖੇ ਲਾ ਦੇ, ਮੇਰਾ ਸੀਸ ਕੱਟ ਕੇ ਲੈ ਜਾ, ਤੈਨੂੰ ਹੋਰ ਕਿਤੋਂ ਸੀਸ ਨਹੀਂ ਮਿਲਣਾ, ਮੇਰਾ ਸਿਰ ਰੱਖ ਕੇ ਗੁਰੂ ਸਾਹਿਬ ਜੀ ਦਾ ਸੀਸ ਲੈ ਜਾ, ਸੇਵਾ ਨਿਭਾ। ਫਿਰ ਜਦੋਂ ਬਾਬਾ ਜੀਵਨ ਸਿੰਘ ਲੈ ਕੇ ਸੀਸ ਅਨੰਦਪੁਰ ਸਾਹਿਬ ਪਹੁੰਚੇ, ਮਹਾਰਾਜ ਨੇ ਕਿਹਾ, ਕਿਵੇਂ ਸੀਸ ਲੈ ਕੇ ਆਏ ਹੋ? ਬੋਲਿਆ ਨਾ ਗਿਆ, ਰੋਣ ਲੱਗ ਪਏ। ਮਹਾਰਾਜ ਜਾਣੀ ਜਾਣ ਸਨ ਤੇ ਕਹਿਣ ਲੱਗੇ, ਉਸ ਸਮੇਂ ਭਾਈ ਜੈਤਾ ਜੀ ਉਹਨਾਂ ਦਾ ਨਾਮ ਸੀ, ਬਾਬਾ ਜੀਵਨ ਸਿੰਘ ਅੰਮ੍ਰਿਤ ਛਕ ਕੇ ਬਣੇ ਨੇ। ਮਹਾਰਾਜ ਨੇ ਗਲ ਨਾਲ ਲਾ ਲਿਆ। ਮਹਾਰਾਜ ਕਹਿੰਦੇ, ਜੈਤਿਆ, ਅੱਜ ਤੋਂ ਬਾਅਦ ਆਪਣੇ ਆਪ ਨੂੰ ਅਨਾਥ ਨਾ ਸਮਝੀ, ਤੂੰ ਆਪਣੇ ਪਿਤਾ ਨੂੰ ਵਾਰ ਕੇ ਗੁਰੂ ਨੂੰ ਪਿਤਾ ਬਣਾ ਲਿਆ, ਤੂੰ ਰੰਘਰੇਟਾ ਗੁਰੂ ਕਾ ਬੇਟਾ, ਅੱਜ ਤੋਂ ਬਾਅਦ ਤੂੰ ਗੁਰੂ ਦਾ ਬੇਟਾ ਹੈ। ਐਡੀ ਵੱਡੀ ਕੁਰਬਾਨੀ ਕਰਨ ਵਾਲੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਪਾਤਸ਼ਾਹ ਨੇ ਚਮਕੌਰ ਗੜ੍ਹੀ ਦੇ ਵਿੱਚ ਆਪਣੀ ਕਲਗੀ ਸਜਾਈ, ਪੋਸ਼ਾਕ ਪਹਿਨਾਈ। ਖਾਲਸਾ ਮੇਰੋ ਰੂਪ ਹੈ ਖਾਸ, ਮਾਣ ਬਖਸ਼ਿਆ ਬਾਬਾ ਜੀਵਨ ਸਿੰਘ ਜੀ। ਸਰ ਸੰਗਤ ਜੀ, ਫਿਰ ਉੱਥੇ ਬਾਬਾ ਜੀ ਸ਼ਹੀਦ ਹੋਏ ਨੇ ਜਦੋਂ ਅਨੰਦ ਚਮਕੌਰ ਗੜ੍ਹੀ ਦੇ ਵਿੱਚ ਮੁਗਲ ਫੌਜਾਂ ਆ ਗਈਆਂ। ਗੁਰੂ ਪਾਤਸ਼ਾਹ ਜੀ ਫਿਰ ਉੱਥੋਂ ਤੁਰੇ ਨੇ। ਮਹਾਰਾਜ ਕਹਿੰਦੇ, ਇਦਾਂ ਨਹੀਂ ਜਾਣਾ, ਇਹਨਾਂ ਨੂੰ ਲਲਕਾਰ ਕੇ ਜਾਣਾ, ਦੱਸ ਕੇ ਜਾਣਾ। ਮਹਾਰਾਜ ਨੇ ਫਿਰ ਆਵਾਜ਼ ਲਾਈ, ਤਾੜੀ ਮਾਰੀ। ਅੱਜ ਵੀ ਜਾਓ ਸਾਧ ਸੰਗਤ ਜੀ, ਤਾੜੀ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਅੱਜ ਵੀ ਸੰਗਤਾਂ ਦਰਸ਼ਨ ਕਰਦੀਆਂ ਨੇ ਮਹਾਰਾਜ ਦੇ। ਮਹਾਰਾਜ ਨੇ ਫਿਰ ਦੱਸਿਆ ਵੀ ਹਿੰਦ ਦਾ ਪੀਰ ਜਾ ਰਿਹਾ ਹੈ, ਗੁਰੂ ਗੋਬਿੰਦ ਸਿੰਘ ਜਾ ਰਿਹਾ ਹੈ। ਐਸੀ ਸਾਧ ਸੰਗਤ ਜੀ ਹਫੜਾ ਦਫੜੀ ਮਚੀ। ਮੁਗਲ ਕੋਈ ਕਹਿੰਦਾ ਜੀ ਉਹ ਜਾਂਦਾ ਗੁਰੂ ਗੋਬਿੰਦ ਸਿੰਘ, ਉਹ ਜਾਂਦਾ ਗੋਬਿੰਦ ਸਿੰਘ, ਆਪਸ ਵਿੱਚ ਹੀ ਕਿਰਪਾਨਾਂ ਮਾਰਨ ਲੱਗ ਪਏ। ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜਾਂਦੇ ਨੇ। ਸਾਧ ਸੰਗਤ ਜੀ, ਨਾ ਚਰਨਾਂ ਦੇ ਵਿੱਚ ਜੋੜਾ, ਨਾ ਹੱਥ ਵਿੱਚ ਬਾਜ ਹੈ, ਨਾ ਸਿਰ ਤੇ ਤਾਜ ਹੈ। ਗੁਰੂ ਪਿਆਰਿਓ, ਐਸੇ ਗੁਰੂ ਪਾਤਸ਼ਾਹ, ਇਹੋ ਜਿਹਾ ਸਮਾਂ, ਜੋੜਾ ਵੀ ਮਹਾਰਾਜ ਨੇ ਲਾਹ ਦਿੱਤਾ।
ਸਤਿਗੁਰਾਂ ਨੇ ਜਦੋਂ ਜੋੜਾ ਲਾਇਆ, ਭਾਈ ਦਇਆ ਸਿੰਘ ਕਹਿੰਦੇ ਮਹਾਰਾਜ ਰਾਹ ਦੇ ਵਿੱਚ ਕੰਡੇ ਨੇ, ਰਾਹ ਬੜਾ ਵਿਖੜਾ ਪੈਂਦਾ ਹੈ। ਮਹਾਰਾਜ ਕਹਿੰਦੇ ਦਇਆ ਸਿੰਘਾ, ਉਹ ਕਿਸੇ ਸਿੱਖ ਦੇ ਕੇਸ ਖੁੱਲੇ ਹੋਣਗੇ। ਮਹਾਰਾਜ ਨੇ ਕੇਸਾਂ ਦੇ ਸਤਿਕਾਰ ਨੂੰ ਆਪਣੇ ਚਰਨਾਂ 'ਚ ਜੋੜੇ ਲਾਤੇ, ਚਰਨਾਂ ਦੇ ਵਿੱਚ ਕੰਡਿਆਂ ਨੂੰ ਝੱਲ ਲਿਆ। ਅੱਜ ਸਾਧ ਸੰਗਤ ਜੀ ਅਸੀਂ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਭੁੱਲ ਗਏ ਹਾਂ। ਯਾਦ ਕਰੀਏ ਗੁਰੂ ਸਾਹਿਬ ਦੀ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।